ਲੋ ਬਾਈ ਮੁੰਡਿਓ, ਸਵਾਗਤ ਕਰਦੇ ਆ ਨਵੇਂ ਵਲੌਗ 'ਚ। ਨਵਾਂ ਵਲੌਗ ਕਹਿੰਦੇ ਬਾਬਾ ਦਿਨਾਂ ਬਾਅਦ ਸ਼ੁਰੂ ਕੀਤਾ ਅੱਜ। ਵਿਆਹ ਗਏ ਹੋਏ ਸੀਗੇ। ਆਓ ਜੀ ਆਓ ਸੰਗਤ ਤੇ ਆਜੋ ਆਜੋ। ਸਤਿ ਸ੍ਰੀ ਅਕਾਲ। ਯੇ ਵਿਆਹ ਤੋਂ ਆਪਾਂ ਆ ਚੁੱਕੇ ਹਾਂ। ਅੱਜ ਤਰੀਕ ਹੈਗੀ ਬਾਰਾਂ ਅਕਤੂਬਰ ਤੇ ਟਾਈਮ ਹੋ ਗਿਆ ਸਾਢੇ ਛੇ, ਸਵਾ ਛੇ। ਹੁਣ ਚੱਲੇ ਨੇ ਗੱਭਰੂ ਕਹਿੰਦੇ ਮੋਹਾਲੀ ਨੂੰ ਵੀਕਐਂਡ ਵੀਕਐਂਡ ਇੰਜੋਏ ਕਰਨ। ਵੀਕਐਂਡ ਚੱਕ ਦੋ, ਨਜ਼ਾਰਾ ਆਉਣ ਵਾਲਾ ਫੁੱਲ ਬਾਬੇ। ਜੁੜੇ ਰਹੋ ਵਲੌਗ ਦੇ ਨਾਲ। ਹਨੇਰਾ ਤਾਂ ਹੋ ਗਿਆ, ਆਪਾਂ ਪਹੁੰਚਦੇ ਹਾਂ ਨੌ ਦਸ ਕੁ ਵਜੇ ਨੂੰ ਪਹੁੰਚ ਜਾਂਗੇ ਮੋਹਾਲੀ। ਵਾਹਵਾ ਟਾਈਮ ਬਾਅਦ ਚੱਲੇ ਆ, ਤਿੰਨ ਮਹੀਨਿਆਂ ਬਾਅਦ। ਕੰਮ ਕੁੰਮ ਨੂੰ ਤਾਂ ਜਾਂਦੇ ਰਹਿੰਦੇ ਸੀਗੇ। ਤੇ ਹੋ ਜੀ ਹੁਣ ਆਪਾਂ ਰੈਡੀ, ਗੈਟਅਪ ਚੇਂਜ ਕਰ ਲਈਏ ਥੋੜਾ ਜਿਹਾ। ਇਹ ਦੁਪਹਿਰ ਵਾਲਾ ਸੀਗਾ, ਰਾਤ ਵਾਲਾ ਕਰ ਲਈ। ਹਾਂ ਵੀ ਮਿੱਤਰ ਪਿਆਰਿਓ, ਸਵਾਗਤ ਕਰਦੇ ਹਾਂ ਕਹਿੰਦੇ ਬਲੌਗ 'ਚ। ਅੱਜ ਸਾਡੇ ਨਾਲ ਮੋਹਾਲੀ ਵਾਲੀ ਉਹ ਆ ਜਿਣਸ। ਇਹ ਬਾਈ ਇਹ ਬਾਈ ਉੱਥੇ ਮੋਹਾਲੀ ਰਹਿੰਦੇ ਨੇ, ਪੱਕੇ ਪੀ ਆਰ ਨੇ, ਹਨਾ ਗਿੱਲ?
ਜਾਨ ਕੀ ਹਾਂ।
ਗਿੱਲ ਸਾਹਿਬ ਆ ਦਾੜੀ ਦਾ ਸਟਾਈਲ ਆ। ਅੱਜ ਸਾਨੂੰ ਅ, ਕਰਨ ਲੈ ਕੇ ਚੱਲਿਆ, ਕਹਿੰਦਾ ਤੁਹਾਨੂੰ ਮੈਂ ਘੁਮਾਊਂਗਾ। ਕਲੱਬ ਲੈ ਕੇ ਚੱਲੋਗੇ ਬਾਈ?
ਜ਼ਰੂਰ ਬਾਈ, ਜ਼ਰੂਰ।
ਬਸ ਠੀਕ ਹੈ, ਤਿਆਰ ਉੱਥੇ ਹੀ ਹੋਵੋਗੇ ਫਿਰ?
ਉੱਥੇ ਹੀ ਆਵਾਂਗੇ।
ਇਹ ਹੈ ਨਾ, ਕੱਪੜੇ ਕੁੱਪੜੇ ਸਾਰੇ ਉੱਥੇ ਹੀ ਪਏ ਨੇ ਜੀ, ਅਲਮਾਰੀਆਂ 'ਚ। ਪੇਟੇ ਪੁੱਟੇ ਇੱਥੋਂ ਲੈ ਗਏ ਸੀ ਚੱਕ ਕੇ ਪੰਧੇਰ ਤੇ। ਇਹ ਹੁਣੇ ਪੱਕੇ ਉੱਥੇ ਹੀ ਜਾ- ਬ- ਬਸ ਗਏ ਜਾ ਕੇ।
ਸਮਾਨ ਉੱਥੇ ਹੀ ਹੈ ਸਾਡਾ।
ਹਾਂ, ਹੁਣ ਲੇਟ ਹੋ ਗਏ ਸੀ, ਸਾਡੀ ਗੱਡੀ ਡੋਲੀ ਤੇ ਲੱਗੀ ਹੋਈ ਸੀਗੀ, ਉਹ ਡੋਲੀ ਵਾਲੀ ਲੇਟ ਹੋ ਗਈ। ਤੇ ਹੁਣ ਚੱਲੇ ਆ। ਮੈਂ ਚੀਕਾਂ ਵਾਲਾ ਬਾਈ ਤੁਰਿਆ ਆ ਰਿਹਾ ਸਾਹਮਣੇ, ਦਿਖਾਉਣੇ ਆ ਤੁਹਾਨੂੰ।
ਹਾਂ,
ਰੋਹਿਤ ਨੂੰ ਥੋੜੀ ਜਿਹੀ ਐਕਚੁਅਲੀ ਪੇਟ ਖਰਾਬ ਕਰਕੇ ਪ੍ਰੋਬਲਮ ਆ, ਪਾਣੀ ਦੀ ਬੋਤਲ ਨਾਲ ਹੀ ਲੈ ਕੇ ਆਇਆ ਅੱਜ। ਪਿੱਛੇ ਹੋ ਗਿਆ, ਇਹਨੂੰ ਫੜਾ ਦੇ ਯਾਰ, ਤੂੰ ਫੜ ਓਏ।
ਬੈਲੀ ਬੰਦੇ ਨੂੰ ਫੜਾ ਬਾਈ।
ਹਾਂ ਬੈਲੀ ਬੰਦੇ ਫੜ ਫੜ, ਬੈਲੀ ਬੰਦੇ ਕਹਦੇ ਫਿਰੋਜ਼ਪੁਰ ਵਾਲਿਆਂ ਨੂੰ ਫੜਾਓ।
ਫਿਰੋਜ਼ਪੁਰ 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 ਵਾਲੇ ਨੂੰ ਫੜਾ।
ਕੀ ਕਾਂਡ ਕਰਦੇ ਨੇ ਕਿ ਭਾਈ ਬੰਦੇ ਜਾ ਜਾ ਕੇ।
ਹਾਂ,
ਹਾਂ ਸਤਿ ਸ੍ਰੀ ਅਕਾਲ ਜੀ।
ਸ੍ਰੀ ਵਾਲੀ।
ਫਿਰੋਜ਼ਪੁਰ ਵਾਲੇ ਨੂੰ ਫੜਾ।
ਫਿਰੋਜ਼ਪੁਰ ਵਾਲੇ ਬਾਈ ਨੇ ਇਹ।
ਜਿਵੇਂ ਰੋਜ਼ ਤੋਂ ਆਈ।
ਸਾਡੇ ਵਾਈਪਰ ਖਰਾਬ ਹੋ ਗਏ, ਪਾਣੀ ਵਾਲੇ, ਪਾਣੀ
ਕਿਵੇਂ ਹੋਈ?
ਹੱਥ
ਮੁੱਕ
ਨਹੀਂ ਨਾ
ਮਿਲਾ ਬਾਈ ਕਰਨੇ, ਹੱਥ ਮਿਲਾ ਬਾਈ ਨਾਲ।
ਗਿਆ, ਸੌਰੀ ਇਹਦਾ। ਤੇ ਘੱਟ ਹੀ ਮਿਲਾਉਂਦੇ ਨੇ ਕਿ ਚੰਡੀਗੜ੍ਹ ਵਾਲੇ ਨੇ।
ਉੱਥੋਂ ਦੀ ਕੱਢ ਲਿਆ ਬਾਈ ਨੇ ਹੱਥ, ਹਾਥੀ ਵਾਲੇ ਭੈਣ ਥਾਵੇਂ ਕੱਢਿਆ ਸੀ ਬਾਈ ਨੇ।
ਤੂੰ ਕਿੱਥੇ ਉਤਰ ਗਿਆ?
ਮਾੜਾ ਮੈਂ
ਸਤਿ ਸ੍ਰੀ ਅਕਾਲ। ਕਹਿੰਦੇ ਗੱਭਰੂ ਕਿੱਥੇ ਪਹੁੰਚ ਗਏ? ਗੱਭਰੂ ਕਹਿੰਦੇ ਮੋਹਾਲੀ ਵਾਲੇ ਫਲੈਟਾਂ 'ਚ ਪਹੁੰਚ ਗਏ, ਮੋਹਾਲੀ ਵਾਲਿਆਂ 'ਚ। ਪਾਂਡੇ ਜੀ
ਹਾਂਜੀ।
ਕੈਸੇ ਹੋ?
I am very very fine.
ਅੱਛਾ ਹੈ।
ਚੱਲ ਨਾ ਤੂੰ ਨਾ ਲੱਗਦਾ ਮੈਂ ਉੱਥੇ।
ਬਿਮਾਰ ਆ ਵਿਚਾਰਾ,
ਲੇਟ ਆਈ ਹੈ।
ਢਿੱਲਾ ਹੈ, ਢਿੱਲਾ ਵਿਚਾਰਾ। ਪਹੁੰਚ ਗਏ ਚੋਬਰੋ?
ਠੰਡ ਲੱਗਦੀ ਹੈ ਉਹ।
ਠੰਡ ਹੋ ਗਈ ਨਾ ਇੱਧਰ ਚੰਡੀਗੜ੍ਹ ਕਣੀ, ਉਹ ਸਨੋ ਪੈ ਰਹੀ ਹੈ।
ਹੋਰ ਪਹਾੜ।
ਕਿੱਥੇ ਕਿੰਨਾ ਬੱਲੇ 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 ਤੁਹਾਡੀ ਭੈਣ ਨੂੰ, ਤੁਹਾਡੇ ਨੂੰ ਚਾਚਾ ਕਿੱਥੇ ਆ ਗਏ? ਮੋਹਾਲੀ ਵਾਲੇ ਫਲੈਟਾਂ 'ਚ ਪਹੁੰਚ ਗਏ ਕਹਿੰਦੇ ਗੱਭਰੂ ਆਫਟਰ ਲੌਂਗ ਟਾਈਮ।
ਚਲੋ ਜੀ।
ਗਿੱਲ ਸਾਹਿਬ ਬਹੁਤ ਟਾਈਮ ਬਾਅਦ ਆਏ ਹਨ।
ਹਾਂ ਜੀ।
ਪਰ ਤੈਂ ਤੂੰ ਤਾਂ ਮਾਰ ਕੇ ਆਵਾਂ ਗੇੜਾ।
ਆ ਗਏ ਜੀ ਗੇੜਾ।
ਹਮ, ਮੈਂ ਤਾਂ ਆਇਆ ਤਿੰਨ ਚਾਰ ਮਹੀਨਿਆਂ ਬਾਅਦ। ਚੱਕੋ ਜੀ, ਆ ਗੱਡੀਆਂ ਸਾਰੀਆਂ ਆਪਣੀਆਂ ਹੀ ਨੇ।
ਮੈਨੂੰ ਲੱਗਾ ਆ ਆ ਤਾਂ ਉਦੋਂ ਦੀ ਖੜੀ ਆ, ਚਾਰ ਪੰਜ ਮਹੀਨੇ ਦੀ ਖੜੀ ਆ ਯਾਰ ਇਹ। ਆ ਖੋਲੋ ਗਿਆ ਇਹਨਾਂ ਨੂੰ ਯਾਰ, ਦੱਬੋ ਬਾਹਰ। ਆ ਗਈ, ਆ ਗਈ, ਆ ਜਾਓ, ਆ ਜਾਓ, ਆ ਜਾਓ। ਕਿੰਨੇ ਚ? ਛੇ। ਖੋਲੋ ਫਲੈਟ ਓਏ। ਜੈ ਮਾਤਾ ਦੀ। ਵਾਹ ਜੀ ਵਾਹ। ਲਿਆਓ, ਫੜਾ ਦਿਓ ਸਾਰਾ ਸਮਾਨ ਮੁੰਡਿਓ। ਰੋਜ਼ ਇੱਕ ਗੇਰਾ ਰੌਣਕਾਂ ਮੋਹਾਲੀ ਦੀਆਂ। ਚੱਲ ਤਰੋ ਕਹਿੰਦਾ ਇੱਥੋਂ ਸਮਾਨ ਲੈ ਕੇ ਜਾਂਦੇ ਨੇ ਚੋਬਰ ਆਪਣੇ ਹਨਾ। ਆਹ ਮਾਰਕੀਟ ਪੈਂਦੀ ਆ ਫਲੈਟਾਂ ਸਾਹਮਣੇ, ਇਕਾਨਵੇਂ ਦੇ ਫਲੈਟ ਫਲੈਟ ਉਹ ਸਾਹਮਣੇ ਨੇ। ਆ ਇੱਥੋਂ ਸਮਾਨ ਲੈ ਕੇ ਜਾਂਦੇ ਨੇ ਗੱਭਰੂ। ਵਧੀਆ ਸੁੰਨਾ ਜਿਹਾ ਮਾਹੌਲ ਵਧੀਆ ਰਹਿੰਦਾ। ਉਹ ਸਾਹਮਣੇ ਨੇ ਫਲੈਟ। ਕਿਉਂ ਗੱਲ
ਹਾਂ ਜੀ।
ਇਹ ਆ ਕਹਿੰਦੇ ਮੋਹਾਲੀ ਸ਼ਹਿਰ ਹੈ, ਬੜੇ ਦਿਲ ਤੋੜੇ ਆ ਮੋਹਾਲੀ ਸ਼ਹਿਰ ਨੇ। ਆਪਣਾ ਟੁੱਟਿਆ ਨਹੀਂ ਕੋਈ, ਆਪਦੇ ਜੁੜੇ ਹੋਏ ਨੇ ਘਰ ਵਾਲੀਏ ਨਾਲ ਜੁੜੇ ਹੋਏ ਨੇ ਸਾਡੇ ਤਾਂ, ਘਰ ਵਾਲੀਏ ਨਾਲ। ਕਬੀਲਦਾਰ ਬੰਦੇ ਕਦੇ ਕਦੇ ਸਵਾਦ ਲੈਣਾ ਕਹਿੰਦੇ ਆ ਜਾਈਦਾ।
ਮੈਂ ਕਹਿਣ ਦਾ ਹੀ ਹੱਕ ਮੰਨਦਾ, ਕਦੇ ਗੁੱਸਾ ਮੰਨ ਜਾਣਾ ਵੀ ਕਿਹਨੇ ਤੋੜਤੇ।
ਕੀ? ਹਾਂ ਸਹੀ ਗੱਲ ਹੈ, ਸਾਡਾ ਸੂਟਾ ਨਹੀਂ ਤੋੜਿਆ। ਅਸੀਂ ਤਾਂ ਐਨ ਚਿੱਲ ਚੁੱਲ ਕਰਨ ਆਈਦਾ ਇੱਥੇ ਐਨ ਬਹੁਤ ਦੂਰ ਤੱਕ। ਕਹਿੰਦੇ ਚੰਡੀਗੜ੍ਹ, ਚੰਡੀਗੜ੍ਹ, ਚੰਡੀਗੜ੍ਹ ਤਾਂ ਹਜੇ ਹੋਰਾਂ ਬੈਠੇ ਆਪਾਂ। ਨਜ਼ਾਰੇ ਆਉਣਾ ਚਾਹੀਦਾ ਬੰਦੇ ਨੂੰ, ਸਟ੍ਰੈਸ ਤੋਂ ਦੂਰ ਰਹਿੰਦਾ। ਆ ਜਾਓ, ਆ ਜਾਓ। ਉਚਾਈਆਂ ਤੇ ਗੱਭਰੂ ਕਲੱਬਾਂ ਦੀ ਤਿਆਰੀ। ਚੱਲਦੇ ਆ ਫਿਰ ਗਾਹਾਂ, ਤੁਹਾਨੂੰ ਰੱਖਦੇ ਆ ਕੰਟੀਨਿਊ। ਪੰਧੇਰ ਹੋ ਜਾਣਾ ਮਿਲਾਉਣੇ ਆ ਕਹਿੰਦੇ। ਪਛਾਣੋ ਮੁੰਡੇ, ਉਹ ਸਾਡੇ ਮੋਹਾਲੀ ਵਾਲੇ ਚੋਬਰ ਕਹਿੰਦੇ ਇੱਥੇ ਹੀ ਰਹਿੰਦੇ ਨੇ ਇਹ। ਨਹੀਂ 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 ਨਹੀਂ, ਇਹ ਕੰਮ ਨਹੀਂ ਕਰਨਾ। ਹੂੰ Happy birthday bro, happy birthday. ਭਰਾ ਦਾ ਬਰਥਡੇ ਆ, ਭਾਈ ਕਾ ਬਰਥਡੇ ਆ। ਹੈਪੀ ਬਰਥਡੇ ਬਰਥਡੇ ਭਾਈ ਕਾ ਬਰਥਡੇ।
ਕੱਲ ਕਿਤੇ ਹੋਰ ਬੈਠਾਂਗੇ, ਉੱਥੇ ਚੱਲਾਂਗੇ ਨਵੇਂ ਤੋਂ।
ਲੋ ਵੀ ਸੱਜਣੋ, ਗੱਭਰੂ ਕਹਿੰਦੇ ਹੋ ਕੇ ਤਿਆਰ। ਢਿੱਡ ਖਿੱਚ ਲਓ ਜੀ, ਕੋਈ ਨਹੀਂ ਛੱਡਦਾ ਹੈ ਹੀ ਨਹੀਂ। ਤਿਆਰ ਹੋ ਕੇ ਗੱਭਰੂ ਕਹਿੰਦੇ ਚੱਲੇ। ਕਿੱਥੇ ਚੱਲੇ? ਕਲੱਬ ਕਣੀ। ਹੁਣ ਦੇਖਦੇ ਆ ਮੋਹਾਲੀ ਦਾ ਜਾਂ ਚੰਡੀਗੜ੍ਹ ਦਾ ਕਿਹੜਾ ਕਲੱਬ ਆ। ਕੋਈ ਵੀ ਕਲੱਬ ਹੋ ਸਕਦਾ ਵੈਸੇ ਤਾਂ ਸਾਰੇ ਐਂਟਰੀ ਦਿੰਦੇ ਨੇ ਆਪਾਂ ਨੂੰ। ਮਾਹੌਲ ਦੇ ਹਿਸਾਬ ਨਾਲ ਚੱਲਾਂਗੇ ਆਪਾਂ ਨਾ। ਆ ਖੜੇ ਨੇ ਗੱਭਰੂ ਆਪਣੇ। ਗਾੜੀ ਹੀ ਗਾੜੀ ਹੈ, ਗਾੜੀ ਹੀ ਗਾੜੀ, ਬਾਈ ਲੋਕ ਹੈ।
ਫੋਟੋ ਖਿੱਚਣੀ ਆ।
ਗੱਲਬਾਤ ਗੱਲਬਾਤ ਕਿਆ ਹੀ ਬਾਤਾਂ ਹੋਈਆਂ ਪਈਆਂ ਨੇ। ਕਹਿੰਦੇ ਸਿਰਾ ਹੋਇਆ ਪਿਆ ਗੱਭਰੂ, ਓ ਸਿਰਾ।
ਹਾਂਜੀ, ਕਿੱਥੇ ਚੱਲੇ? ਸਵਾਦ ਕੁੱਟਣ ਚੱਲੇ ਕਹਿੰਦੇ ਗੱਭਰੂ ਹੁਣ।
ਆਪਾਂ ਪਤਾ ਨਹੀਂ ਕਿੱਥੇ ਚੱਲੇ, ਘੁੰਮਣ ਫਿਰਨ ਚੱਲੇ ਆ, ਘੁੰਮਣ ਫਿਰਨ ਚੱਲੇ ਆ।
ਪਤਾ ਨਹੀਂ ਜੀ, ਹਜੇ ਕੁਛ ਪਤਾ ਨਹੀਂ ਕਿੱਥੇ ਕਿੱਥੇ ਦਿਨ ਹੋਊ, ਕਿੱਥੇ ਰਾਤ ਹੋਊ। ਬਰਥਡੇ ਆ ਕਹਿੰਦੇ ਆ ਭਰਾ ਦਾ, ਹੈਪੀ ਬਰਥਡੇ ਟੂ you. ਪੰਧੇਰ ਹੁੰਦਾ ਵਾ ਕਿਹੜਾ ਚਾਕੂ, ਪੰਧੇਰ ਹੁਣੀ ਆ ਗਏ।
ਕਿਹੜਾ ਟੇਡਾ ਝਾਕੂ ਆਖਦੇ ਨੇ ਡਾਕੂ ਜਾਣੇ
ਕਿਹੜਾ? ਹਾਂ, ਜਿਉਣੇ ਮੋੜ ਵਾਂਗੂ ਚੱਲੇ, ਸਾਡਾ ਨਾਂ ਸੋਹਣੀ ਵਾਲਾ ਘੈਂਟ, ਵਾਲੀ ਘੈਂਟ ਕਲਿੱਪ ਆ ਰਹੀ ਹੈ, ਸੌਂ ਲੱਗੇ।
ਕਿਹੜਾ ਕਿਹੜਾ ਟੇਡਾ ਝਾਕੂ ਕੱਢ ਲੂੰ ਜੇਬ ਦੇ ਵਿੱਚੋਂ ਚਾਕੂ। ਓਏ ਓਏ, ਕਿਹੜਾ ਕਿਹੜਾ ਟੇਡਾ ਝਾਕੂ ਕੱਢ ਲੂੰ ਜੇਬ ਦੇ ਵਿੱਚੋਂ ਚਾਕੂ।
ਆਏ ਆਏ, ਰਾਮਪੁਰਾ ਰਾਮਪੁਰਾ ਚਾਕੂ
ਅਰੇ ਯਾਰ, ਚੱਲ ਛੋਟੀ ਗੱਲ ਕਰ ਤੇ ਤੂੰ ਅਸਲੀ ਨਾਲ ਨਹੀਂ ਦੱਸਿਆ ਵੀ ਜੇਬ ਚੋਂ ਕੀ ਕੱਢ।
ਬੱਲੇ। ਮੈਂ ਵੀ ਵਿੱਚ ਆਉਂਗਾ ਓਏ। ਹੈਲੋ ਗਾਇਸ, ਕੀ ਹਾਲ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। I hope ਸਾਰੇ ਵਧੀਆ ਹੋਵਾਂਗੇ। ਬਾਬੇ ਉਹ ਚੱਲੇ ਘਰਾਂ ਨੂੰ, ਫੋਨ ਭੁੱਲੇ ਸੀ ਅੰਦਰ, ਬਾਬੇ ਦੀ ਕਿਰਪਾ ਨਾਲ ਬਚਤ ਰਹੇਗੀ। ਬਚ ਗਏ ਮੁੰਡੇ, ਉਹ ਬਚ ਗਏ ਓਏ। ਗਲਤ ਕੰਮ ਹੋ ਗਿਆ ਦੀ ਰੋਹਿਤ ਓਏ, ਹੈ ਓਏ, ਨੁਕਸਾਨ ਹੋ ਗਿਆ ਲੱਖ ਰੁਪਏ ਦਾ।
ਹੋਰ ਫੋਨ ਭੁੱਲ ਫੋਨ ਭੁੱਲ ਗਿਆ ਸੀ।
ਬਚਤ ਰਹੇਗੀ, ਬਚਤ ਬਚਤ। ਲੋ ਬਈ ਮਿੱਤਰੋ, ਮਾਰਨਿੰਗ ਹੋ ਚੁੱਕੀ ਆ, ਗੁੱਡ। ਕਰੋ ਮਾਹੌਲ ਚੈੱਕ ਕਹਿੰਦੇ ਸਵੇਰ ਦਾ ਮੋਹਾਲੀ ਦਾ। ਕਿਆ ਬਾਤਾਂ ਨੇ, ਸਿੱਧੀ ਧੁੱਪ ਲੱਗਦੀ ਆ ਕਹਿੰਦੇ ਨਿਕਲਦਿਆਂ ਨੂੰ। ਰਾਤੀ ਚਾਰ ਵੱਜ ਗਏ ਵਾਪਸ ਆਉਂਦਿਆਂ ਨੂੰ, ਇੱਕ ਡੇਢ ਕੁ ਵਜੇ ਚੱਲ ਗਏ ਕਲੱਬ ਆਪਾਂ, ਤੇ ਚਾਰ ਕੁ ਵਜੇ ਆ ਕੇ ਸੌਂ ਗਏ ਫਿਰ। ਬਾਕੀ ਯਾਰ ਬਚਤ ਰਹਿ ਗਈ ਰਾਤ। ਫੋਨ ਖੋ ਗਿਆ ਦੀ, ਫੋਨ ਚੱਕਿਆ ਗਿਆ ਦੀ, ਚੱਕਿਆ ਵੀ ਨਹੀਂ, ਖੋ ਹੀ ਗਿਆ ਦੀ ਮੰਨ ਲਓ, ਟੇਬਲ ਤੇ ਰੱਖ ਕੇ ਭੁੱਲ ਗਏ। ਅਸੀਂ ਐਂਟਰੀ ਚੋਂ ਬਾਹਰ ਨਿਕਲ, ਚੋਂ ਕਲੱਬ ਚੋਂ ਬਾਹਰ ਹੀ ਨਿਕਲੇ। ਜਦੋਂ ਬਾਹਰ ਲਿਫਟ ਜਾ ਕੇ ਮੈਂ ਹੱਥ ਮਾਰਿਆ ਜੇਬ 'ਚ, ਫੋਨ ਹੈਗਾ ਨਹੀਂ ਸੀਗਾ। ਫਿਰ ਦੁਬਾਰੇ ਵਾਪਸ ਫੇਰ ਗਏ। ਉਹ ਤਾਂ ਗੱਲ ਕਰ ਵੀ ਜਿਹੜਾ ਟੇਬਲ ਸਾਡਾ ਸੀਗਾ, ਜਿੱਥੇ ਅਸੀਂ ਖੜ੍ਹੇ ਸੀਗੇ, ਉਹ ਉੱਥੇ ਹੀ ਪਿਆ ਸੀਗਾ ਫੋਨ, ਚੱਕਿਆ ਨਹੀਂ ਕਿਸੇ ਨੇ। ਕਲੱਬ ਕਲੱਬ ਦੇ ਚੌ 'ਚ ਹੋਰ ਹੀ ਡੇਢ ਦੋ ਲੱਖ ਦਾ ਨੁਕਸਾਨ ਕਰਾ ਲਿਆ ਸੀ ਰਾਤ ਤਾਂ। ਤੇ ਬਾਕੀ ਵਧੀਆ ਇੰਜੋਏ ਕਰਕੇ ਆਇਆ। ਢਾਈ ਤਿੰਨ ਮਹੀਨੇ ਬਾਅਦ ਆਇਆ ਕਿ ਪਹਿਲਾਂ ਤਾਂ ਚੱਲ ਵੱਜ ਜਾਂਦਾ ਸੀ ਗੇੜਾ। ਤੇ ਬਾਕੀ ਤੁਸੀਂ ਚੈੱਕ ਕਰੋ, ਕਹਿੰਦੇ ਮਾਹੌਲ ਇੱਕ ਨੰਬਰ ਆ, ਸੌਂ ਲੱਗੇ ਸਵਾਦ ਹੀ ਆ। ਸਿੱਧੀ ਧੁੱਪ ਆਉਂਦੀ ਆ, ਸਾਫ ਸੁਥਰਾ ਕੰਮ ਹੈ। ਬਿਲਡਿੰਗਾਂ ਚੈੱਕ ਕਰੋ ਤੁਸੀਂ, ਹੈਗਾ ਪੰਦਰਾਂ ਮੰਜ਼ਿਲ ਹੀ ਆ ਸਾਹਮਣੇ ਵਾਲੀ, ਪੰਦਰਾਂ ਮੰਜ਼ਿਲ ਵਾਲੀ। ਉਹ ਸਾਹਮਣੇ ਮਾਰਕੀਟ ਆ ਗਈ ਛੋਟੀ ਜਿਹੀ ਇੱਥੇ ਫਲੈਟਾਂ ਦੀ। ਚਾਹ ਚੂਹ ਪੀਂਦੇ ਆ, ਨਹਾ ਨੂਹ ਲਏ ਬਾਬੇ। ਗਰੀਨਰੀ ਬਹੁਤ ਆ ਯਾਰ ਇੱਥੇ।
ਪਹਿਲਾਂ ਦਿਨ ਅੱਜ ਚੜਿਆ ਹੋਊ ਬਾਬੇ ਉਹਦੇ, ਮੈਂ ਬਿਨਾਂ ਚਾਹ ਪੀਤੇ ਉੱਠਿਆ ਹੋਵਾਂ। ਨਹੀਂ ਪਹਿਲਾਂ ਘਰੇ ਉੱਠਦੇ ਨੂੰ ਚਾਹ ਮੂੰਹ ਨੂੰ ਹੁੰਦੀ ਤੇ ਉਦੋਂ ਬਾਅਦ ਮੈਂ ਬੈੱਡਾਂ ਤੋਂ ਪੈਰ ਤਾਂ ਲਾਉਂਦਾ ਸੀ। ਚਾਚਾ ਬਣਾਈ ਜਾਂਦਾ ਚਾਹ, ਕਹਿੰਦੇ ਚਾਚਾ। ਚੱਕੋ ਸਟੂਡੀਓ ਸਾਡੇ ਗੱਭਰੂਆਂ ਦਾ। ਕਹਿੰਦੇ ਪਠਾਨ ਸੁੱਤਾ ਪਿਆ, ਸਿੰਗਰ ਸਾਡੇ ਸਿੰਗਰ ਸਾਹਿਬ ਸੁੱਤੇ ਪਏ ਨੇ ਇੱਥੇ। ਮੋਹਾਲੀ ਵਾਲਾ ਫਲੈਟ ਹੈ ਚੋਬਰਾਂ ਨੂੰ। ਚੱਲੇ ਗਿੱਲ ਸਾਹਿਬ, ਚਾਹ ਵੀ ਕੇ ਚੱਲਦੇ। ਹੋਰ ਯਾਰ, ਸਟੂਡੀਓ ਲਾ ਰੱਖਿਆ ਸਾਡੇ ਭਰਾਵਾਂ ਨੇ। ਇਹ ਗਾਣਾ ਗੁਣਾ ਕਰਨਾ ਹੁੰਦਾ ਹਨਾ, ਸਸਤੇ ਰੇਟਾਂ ਦੇ ਗਾਣਾ ਕਰਾ ਲਓ। ਉਹ ਪਠਾਨ ਕਿੱਧਰ ਭੱਜ ਗਿਆ ਓਏ? ਹੁਣ ਤਾਂ ਸੁੱਤਾ ਪਿਆ ਸੀ। ਚਲੋ ਯਾਰ, ਚਲੋ ਚੱਲੀਏ। ਚੰਗਾ ਮੈਂ ਬਾਈ ਲਈ ਪਹਿਲੀ ਵਾਰ ਰਹਿ ਕੇ ਗਿਆ, ਮੈਨੂੰ ਸ਼ਗਨ ਦੇ ਦੇ ਆਪਣੇ ਯਾਰ। ਹੈ ਬੰਦੇ ਇੰਨੇ ਐਂਡ ਤੇ ਇੱਕ ਨੋਟ ਰੱਖ ਕੇ ਦਵੇਂਗਾ ਮੈਨੂੰ ਪਤਾ ਕਿ ਸਾਰੀ।
ਮੈਂ ਸਾਰੇ ਹੀ ਦੂੰਗਾ, ਹੋਰ ਵੀ
ਹੋਰ ਵੀ
ਠੀਕ ਹੈ ਜੀ।
ਨੇ।
ਹੋਰ ਵੀ ਨੇ।
ਅੱਛਾ ਠੀਕ ਹੈ।
ਤੈਨੂੰ ਇੱਕੀ ਹਜ਼ਾਰ ਰੁਪਏ ਦੇ ਰਿਹਾ,
ਜੇ ਮੈਨੂੰ ਐ ਪਤਾ ਹੁੰਦਾ ਮੈਂ ਪਹਿਲਾਂ ਨਾ ਰਹਿ ਜਾਂਦਾ ਵੀ ਇੰਨਾ ਸ਼ਗਨ ਮਿਲਦਾ।
ਤੈਨੂੰ ਦੇ ਰਿਹਾ ਇੱਕੀ ਹਜ਼ਾਰ ਚੋਂ ਪੰਜ ਸੌ ਰੁਪਏ ਘੱਟਦਾ ਏ।
ਲੈ ਕੋਈ ਨਹੀਂ, ਮੈਂ ਉਹ ਫਿਰ ਫੇਰ ਕਰ ਲਾਂਗੇ, ਉਹ ਫੇਰ ਕਰ ਲਾਂਗੇ।
ਨਾ ਵਿੱਚ ਪੰਜ ਸੌ ਨਹੀਂ ਘਟਦਾ ਗਾ, ਹਾਂ ਪੰਜ ਸੌ ਘਟਦਾ ਨਾ, ਪੰਜ ਤੀਹ ਰੁਪਏ ਹੈਗੇ ਨੇ, ਚਾਰ ਸੌ ਸੱਤਰ ਰੁਪਏ ਘਟਦੇ ਨੇ।
ਕੋਈ ਨਹੀਂ, ਬਾ ਬਹੁਤ ਆ, ਇੰਨੀ ਬਹੁਤ ਆ, ਕੋਈ ਚੱਕਰ ਨਹੀਂ ਬਸ।
ਚਾਰ ਸੌ ਸੱਤਰ ਰੁਪਏ ਘੱਟ।
ਚਲਾ ਪੰਜ ਸੌ ਫਿਰ ਮੈਨੂੰ ਵੀ।
ਜੈ ਮੈਂ ਧੰਨਵਾਦ ਇਹ ਜੇ ਭਰਾ ਹੁਣ।
ਹਾਂਜੀ
ਅੜੀ ਤੇਰਾ ਨਹੀਂ ਹੈਗਾ ਪਹਿਲ, ਤੂੰ ਤਾਂ ਰਹੇਗਾ ਪਹਿਲਾਂ ਹਨਾ।
ਮੈਂ ਤਾਂ ਬਾਈ ਗਈ।
ਪਠਾਨ ਸਟੂਡੀਓ ਏਸੀ ਬੰਦ ਕਰੀ, ਬੰਦ ਹੀ ਹੈਗਾ।
ਤੁਸੀਂ ਵੀ ਇਹ ਵੀ ਰਹਿ ਕੇ ਗਿਆ, ਮੈਂ ਪਹਿਲੀ ਵਾਰ ਆਇਆ। ਚਲੋ ਮੁੰਡੇ ਵਲ ਪੇ ਮੁੰਡੇ ਲੱਗੇ ਆ ਚਾਲੇ ਪਾਉਣ ਉੱਚੀਆਂ ਉੱਚੀਆਂ ਬਿਲਡਿੰਗਾਂ ਚੋਂ।
ਕੀ ਮਿਲੀ
ਚਲੋ ਘਰਾਂ ਕੋ ਚੱਲ ਰੇ ਭਾਈ, ਘਰਾਂ ਕੋ ਚੱਲ।
ਆ ਦੇਖ ਲਓ।
ਜਿਹੜਾ ਮੇਨ ਕੰਮ ਅਸੀਂ ਕਰਨ ਆਏ ਸੀ ਮੋਹਾਲੀ, ਪਿੱਛੇ ਦੇਖ ਸਕਦੇ ਹੋ, ਉਹ ਕੰਮ ਕਰ ਲਿਆ ਸੀ।
ਕਿੱਥੇ ਸਰ?
ਮੇਨ ਕੰਮ ਤਾਂ ਇਹੀ ਸੀ, ਤਾਂ ਹੀ ਕੱਲ ਆਏ ਆ।
ਹੂੰ।
ਕਿਉਂ ਪੰਡਤ ਜੀ, ਹੁਣ ਪਿੰਡਾਂ ਨੂੰ ਚੱਲੇ ਯਾਰ।
ਜਮਾ। ਹੋਰ
ਚਾਲੇ ਪਾਤੇ ਗੱਭਰੂਆਂ ਨੇ ਕਹਿੰਦੇ ਪਿੰਡਾਂ ਨੂੰ। ਨੀਂਦ ਪੂਰੀ ਕਰਕੇ ਉੱਠਿਆ ਹਨਾ? ਪੂਰੀ ਨੀਂਦ ਹੋ ਗਈ ਕਿ ਕਮੀ ਆ ਹਜੇ? ਹਾਂ ਜੀ ਪਾਂਡੇ ਜੀ, ਮੁੰਡੇ ਉਹ ਬੱਤੀਆਂ ਰਹਿ ਕੇ ਜਾਇਆ ਕਰਾਂਗੇ ਨਾ, ਕਹਾਂ ਤੋਂ ਰਾਤਾਂ ਨੂੰ ਨਹੀਂ ਭੱਜਦੇ ਹੈਗੇ। ਅੱਗੇ ਅਸੀਂ ਹਰ ਇੱਕ ਵਾਰੀ ਰਾਤ ਨੂੰ ਭੱਜ ਜਾਂਦੇ ਹੁੰਦੇ ਆ।
ਉਹਨਾਂ ਆਰਾਮ ਨਾਲ ਜਾ।
ਪਿਛਲੀ ਵਾਰੀ ਗਏ ਰਾਤ ਨੂੰ ਭਾਈ, ਨੀਂਦ ਆ ਗਈ ਬੱਲੇ, ਉੱਥੇ ਜਾ ਕੇ ਬਟਰੁੱਖਾਂ ਸਵੇਰੇ ਛੇ ਵਜੇ ਗੱਡੀ ਚੜ ਗਈ ਫੁੱਟਪਾਥ ਤੇ ਚੌਂਕੀ ਦੇ ਸਾਹਮਣੇ ਜੇ, ਮੁੜ ਕੇ ਨਾ ਗਿੱਲ ਸੁੱਤਾ, ਸੜਕੇ ਨਹੀਂ ਸਿੱਟ ਲੈਂਦੀ ਹੁੰਦੀ ਆ।
ਮਾਰਦਾ ਦੀ ਇਹਨੇ ਤਾਂ ਮੈਨੂੰ।
ਅੰਦਰ ਰਹਿ ਕੇ
ਹਾਂ, ਆਹ ਬੰਦਾ ਸਭ ਤੋਂ ਵੱਧ ਸੁੱਤਾ ਹੈਗਾ ਚਾਰ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਆ।
ਉਹ ਫੇਰ
ਹੁਣ ਫੇਰ ਉਹ ਮਗਰਲੀ ਸੀਟ ਤੇ ਜਾ ਬੈਠਿਆ।
ਡਰਾਈਵਰ ਸਾਹਿਬ, ਜਿਹੜਾ ਤੇਰਾ ਕੰਮ ਆ ਉਹ ਕਰ।
ਡਰਾਈਵਰ ਡਰੂਵਰ ਵਾਲਾ ਕੰਮ ਨਹੀਂ, ਮੈਂ ਇੱਥੇ ਗੱਡੀ ਲਾ ਕੇ ਉੱਤਰ ਕੇ ਵਗ ਜਾਣਾ।
ਸੀਟ ਬੈਲਟ ਲਾ ਕੇ ਗੱਡੀ ਚਲਾ।
ਹਾਂ ਬਸ ਸੁਸਤੀ ਨੇਸਤੀ ਨੇਸਤੀ।
ਪਹਿਲੀ ਗੱਲ ਤਾਂ ਫੋਨ ਨਹੀਂ ਚੱਕਦੇ। ਹਾਂ, ਨੌਕਰੀ ਤੋਂ ਕੱਢਦਾ ਏ।
ਫਾਈਨਲੀ ਕਹਿੰਦੇ ਗੱਭਰੂ ਪਹੁੰਚ ਚੁੱਕੇ ਨੇ ਪਿੰਡ ਸੋਹੀਆਂ। ਪੰਡਤ ਜੀ ਨੂੰ ਡ੍ਰੌਪ ਕਰ ਦਈਏ, ਫੇਰ ਫੜੀਏ ਕੇਕ ਬਾਜ਼ਾਰ ਚੋਂ ਤੇ ਉਸ ਤੋਂ ਬਾਅਦ ਚੱਲਾਂਗੇ ਪਿੰਡਾਂ ਨੂੰ।
ਉਹ ਕਹਿੰਦਾ ਹਲੇ ਵੀ ਸੁੱਤਾ ਪਿਆ।
ਕੇਕ ਕੱਟਿਆ ਜਾਊਗਾ ਅੱਜ ਭਾਈ। ਓਏ, ਅੱਜ ਸਾਡੀ ਭੈਣ ਦਾ ਬਰਥਡੇ ਆ।
ਉਹ ਹਲੇ ਵੀ ਸੁੱਤਾ ਪਿਆ ਬੰਦਾ ਸਾਡਾ ਇੱਕ।
ਆਹ ਪਿਆ ਨਤੀਜਾ ਤੁਹਾਡੇ ਸਾਹਮਣੇ। ਕੇਕ ਫੜ ਲਿਆ, ਕਹਿੰਦੇ ਕੇਕ ਖਾਣਗੇ ਚੋਬਰ। ਲੋ ਬਈ ਮਿੱਤਰੋ, ਘਰੇ ਪਹੁੰਚ ਚੁੱਕੇ ਆ ਫਾਈਨਲੀ। ਸਾਢੇ ਤਿੰਨ ਵੱਜ ਚੁੱਕੇ ਨੇ, ਕੇਕ ਵੀ ਆ ਚੁੱਕਿਆ। ਆਓ ਜੀ, ਇਹ ਨੇ ਸਾਡੇ ਛੋਟੇ ਬਿੰਡਾ ਜੀ। ਬਿੰਡਾ ਜੀ, ਕੈਸੇ ਹੋ? ਮੈਂ ਤਾਂ ਏਡਾ ਕੀ ਰਹਿ ਗਿਆ ਤੂੰ ਤਾਂ ਓਏ, ਪੈਰ ਤਾਂ ਤੇਰੇ ਲੱਗਦੇ ਨਹੀਂ। ਖੜ ਜਾ, ਲਾ ਪੈਰ ਚੰਗੀ ਤਰ੍ਹਾਂ। ਐਂ ਕੀ ਹੁੰਦਾ ਹੁਣ? ਲਾ ਸਟਾਰਟ ਕਰੀ ਮਾੜਾ ਜਿਹਾ। ਚੱਲ ਐਂ ਕਰ ਲੈਨੇ ਆਪਾਂ, ਲੈ ਕਰ ਸਟਾਰਟ, ਕਰ ਸਟਾਰਟ। ਪੈ ਮੂੰਹ ਨਹੀਂ ਆ ਰਿਹਾ। ਹਾਂ, ਓਹੋ, ਨਰਵਸ ਹੋ ਗਿਆ, ਨਰਵਸ ਹੋ ਗਿਆ।
ਤੇਰੇ ਕਰਕੇ ਤੇਰੇ
ਓਏ ਓਏ, ਆਏ ਹਾਏ
ਹੋ ਗਿਆ ਬੰਦ।
ਹਾਏ ਓਏ, ਆ ਬੋਲਟ ਵਾਂਗੂ ਪੁੱਠੀ ਮਾਰਤਾ। ਚੱਲ
ਇਹ ਨਹੀਂ ਹੁੰਦਾ ਹੁਣ ਸਟਾਰਟ। ਲੈ।
ਲੈ ਖੜ ਜਾ, ਉਧਰੋਂ ਉਹ ਕਰ ਦੂੰ, ਖੜ ਜਾ। ਹੋ ਗਿਆ ਓਏ, ਹੋ ਗਿਆ। ਮੀਟਰ ਭੈਣ ਦਾ ਮੀਟਰ ਕਿਵੇਂ ਖੜਾ ਆ ਪਰਨੇ ਨਾਲ? ਭੈਣ ਦਾ ਨਿੱਕਾ ਜੀ ਰਹਿ ਗਿਆ ਤੂੰ, ਕੱਬ- ਲਮਕ ਲਿਆ ਕਰ, ਖਵਾਉਂਗਾ ਹੱਥ ਨੇ ਆ ਜੀ। ਕੀ? ਅੱਛਾ, ਕਰੀਮ ਲੈਣੀ ਆ? ਕਰੀਮ ਦਵਾ ਦਾਂਗੇ ਤੈਨੂੰ, ਕੱਲ ਨੂੰ ਲੈ ਜੀ। ਬੋਲ ਨੂੰ ਘਰੇ ਪਹੁੰਚ ਚੁੱਕੇ ਆ ਜੀ। ਸਾਡੀ ਗੁੜੀਆ ਦਾ ਬਰਥਡੇ ਅੱਜ, ਗੁੜੀਆ ਦਾ। ਲਫ਼ਜ਼ ਹੀ ਨਹੀਂ ਸਾਡੀ ਭੈਣ ਵਾਸਤੇ ਤਾਂ ਮੇਰੇ ਕੋਲ ਕੋਈ ਸ਼ਬਦ ਨਹੀਂ ਵੀ ਆਪਾਂ ਉਹਦੀ ਤਾਰੀਫ ਕਰ ਸਕੀਏ। ਤਾਜ ਓਏ, ਸੁੱਤਾ ਪਿਆ ਅੱਜ? ਇਹ ਹੁਣੀ ਤਾਂ ਸੁੱਤੇ ਪਏ ਨੇ ਕਹਿੰਦੇ। ਮੇਰਾ ਪੁੱਤ ਜੋ ਨਹੀਂ ਓਏ, ਜੋ ਨਹੀਂ ਗਰਮੀ ਚ ਬੰਦ ਰੱਖਿਆ ਹੈ। ਹਾਂਜੀ, ਕੈਸੇ ਹੋ? ਹੂੰ ਓਏ ਗੁੱਗਲੂ ਢਿੱਲਾ ਜਿਹਾ ਲੱਗਦਾ ਮੰਮੀ। ਹੂੰ
ਕੱਟ ਤੇ ਚਾਕਲੇਟ ਦੇਵਾਂਗੇ ਫਿਰ ਤੈਨੂੰ। ਲੈ ਪੁੱਤ, ਕੱਟੀ। ਨਹੀਂ ਪੁੱਤ, ਇਹ ਨਹੀਂ ਕਰਦੇ ਹੁੰਦੇ। ਫੇਰ ਮੈਂ ਨਾਨਾ ਨਹੀਂ ਬਣਦਾ, ਮੈਂ ਜਾਨਾ ਫਿਰ।
ਹੈਪੀ ਬਰਥਡੇ, ਹੈਪੀ ਬਰਥਡੇ ਤੱਜੇ।
ਫੇਰ ਫੇਰ ਮੇਰੀ ਗੱਲ ਤਾਂ ਮੰਨਦਾ ਨਹੀਂ। ਕੱਟ।
ਬਾਕੀ ਵਲੌਗ ਦੀ ਐਂਡਿੰਗ ਕਰਨ ਲੱਗਿਆ ਆਪਾਂ ਇੱਥੇ ਹੀ ਅੱਜ।
ਤੇ ਥੋੜ੍ਹਾ ਜਿਹਾ ਨੀਂਦ ਨੂੰਦ ਪੂਰੀ ਨਹੀਂ ਹੋਈ, ਉਹਦੇ ਕਰਕੇ ਬਲੌਗ ਇੰਨਾ ਘੈਂਟ ਜਿਹਾ ਨਹੀਂ ਬਣਿਆ। ਅਗਲਾ ਬਲੌਗ ਲੈ ਕੇ ਆਵਾਂਗੇ ਘੈਂਟ ਜਿਹਾ ਤੁਹਾਡੇ ਵਾਸਤੇ। ਸੌਂ ਗਏ ਸੀਗੇ, ਕੇਕ ਕੱਟ ਕੇ ਮੁੜ ਕੇ ਨੀਂਦ ਆ ਗਈ, ਹੁਣੀ ਉੱਠੇ ਸੀਗੇ ਰੋਟੀ ਖਾਣ। ਬਸ ਹੁਣ ਤੇ ਰੈਸਟ ਕਰਨ ਲੱਗੇ ਹਾਂ। ਕੱਲ੍ਹ ਨੂੰ ਪ੍ਰਮੋਸ਼ਨ ਆਈਆਂ ਪਈਆਂ ਨੇ, ਕਈ ਪ੍ਰਮੋਸ਼ਨ ਦਾ ਕੰਮ ਕਰਨਾ। ਬਾਕੀ ਜੇ ਕਿਸੇ ਨੇ ਪ੍ਰਮੋਸ਼ਨ ਕਰਾਉਣੀ ਹੁੰਦੀ ਆ ਤਾਂ ਜ਼ਰੂਰ ਡੀ ਐਮ ਕਰ ਲਿਆ ਕਰੋ। ਪ੍ਰਮੋਸ਼ਨਾਂ ਦਾ ਕੰਮ ਪੂਰਾ ਐਨ ਸਿਰੇ 'ਤੇ ਚੱਲੀ ਜਾਂਦਾ। ਅਤੇ ਵੈਸੇ ਹੁਣ ਫਰੀ ਵਾਲਾ ਕੰਮ ਆਪਣੇ ਕਰਤਾ ਬੰਦ, ਆਪਾਂ ਦੋ ਹਜ਼ਾਰ ਰੁਪਏ ਰੱਖਿਆ ਹੁਣ। ਬਹੁਤ ਜ਼ਿਆਦਾ ਲੋਡ ਸੀਗਾ ਯਾਰ, ਬਰਡਨ ਬਹੁਤ ਆਇਆ ਪਿਆ ਹੈਗਾ। ਹਰ ਹਰ ਕੋਈ ਕਹਿ ਦਿੰਦਾ ਸਾਡੀ ਕਰ ਦਿਓ ਫਰੀ, ਸਾਡੀ ਕਰ ਦਿਓ। ਹੁਣ ਘੱਟੋ ਘੱਟ ਇੱਕ ਵੀਡੀਓ ਨੂੰ ਬਣਾਉਣ 'ਤੇ ਦੋ ਘੰਟੇ ਲੱਗਦੇ ਨੇ ਸਾਨੂੰ, ਐਡੀਟਿੰਗ ਕਰਨ 'ਤੇ, ਵੋਇਸ ਓਵਰ ਕਰਨ 'ਤੇ ਬਹੁਤ ਲੱਗ ਜਾਂਦਾ, ਦੋ ਘੰਟੇ ਲੱਗ ਜਾਂਦੇ ਨੇ ਘੱਟੋ ਘੱਟ। ਅਤੇ ਹੁਣ ਮੈਨੂੰ ਤਾਂ ਘੱਟ ਆਉਂਦੀ ਆ, ਮੈਂ ਵੀ ਗਾਂਹ ਮੁੰਡੇ ਨੂੰ ਰੱਖਿਆ ਇੱਕ ਨੂੰ, ਉਹ ਸੈੱਟ ਕਰਕੇ ਦਿੰਦਾ ਵੀਡੀਓ। ਅਤੇ ਬਾਕੀ ਮਿਲਦੇ ਹਾਂ ਚਲੋ ਨਵੇਂ ਵਲੋਗ ਦੇ ਵਿੱਚ। ਪ੍ਰਮੋਸ਼ਨਾਂ ਜੇ ਕਿਸੇ ਨੇ ਕਰਵਾਉਣੀ ਆਉਂਦੇ ਨੇ ਤਾਂ ਜ਼ਰੂਰ ਮੈਸੇਜ ਕਰ ਲਿਆ ਕਰੋ। ਤਿੰਨ ਲੱਖ ਫੋਲੋਅਰ ਆਪਣੇ ਪੇਜ 'ਤੇ, ਜਿੱਥੇ ਆਪਾਂ ਪ੍ਰਮੋਸ਼ਨਾਂ ਕਰਦੇ ਹਾਂ, ਵਧੀਆ ਚੱਲਦਾ ਪੇਜ। ਬਾਕੀ ਚਲੋ ਮਿਲਦੇ ਹਾਂ ਨਵੇਂ ਵਲੋਗ ਦੇ ਨਾਲ। ਹੈਪੀ ਬਰਥਡੇ ਭੈਣ ਨੂੰ, ਕਮੈਂਟ ਕਰਿਓ ਸਾਰੇ, ਹੈਪੀ ਬਰਥਡੇ ਲਿਖਿਓ ਕਮੈਂਟਾਂ 'ਚ। ਅਤੇ ਬਾਕੀ ਮੇਰੀ ਭੈਣ ਬੈਸਟ ਆ, ਵਰਲਡ 'ਚ ਬੈਸਟ, ਬਹੁਤ ਸਾਥ ਆ ਮੈਨੂੰ ਮੇਰੀ ਭੈਣ ਦਾ। ਚਲੋ ਮਿਲਦੇ ਹਾਂ, ਧੰਨਵਾਦ।